ਵਿਸ਼ਵਾਸ ਨਹੀਂ ਹੋਣਗੇ।
ਪਿੰਡ ਦੇ ਵਿੱਚ ਇੱਕ ਮਿਸਤਰੀ ਦਾ ਕੰਮ ਕਰਨ ਵਾਲਾ ਹੁਣ ਬਾਬਾ ਬਣ ਗਿਆ, ਜੋ ਕਿ ਆਪਣੇ ਹੀ ਪਿੰਡ ਦੇ ਵਿੱਚ ਇੱਕ ਬਾਬੇ ਦੀ ਫੋਟੋ ਰੱਖ ਕੇ ਦਾਤੀ ਦੇ ਨਾਲ ਥੌਲੇ ਪਾ ਰਿਹਾ ਹੈ ਤੇ ਲੋਕਾਂ ਦੀਆਂ ਬਿਮਾਰੀਆਂ ਠੀਕ ਕਰਨ ਦਾ ਦਾਅਵਾ ਕਰ ਰਿਹਾ ਹੈ। ਲੇਕਿਨ ਪਿੰਡ ਵਾਲੇ ਇਸ ਬਾਬੇ ਨੂੰ ਨਹੀਂ ਮੰਨਦੇ ਤੇ ਉਹ ਇਸ ਬਾਬੇ ਦੇ ਚਿੱਠੇ ਫਰੋਲਦੇ ਹੋਏ ਨਾਅਰੇਬਾਜ਼ੀ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਤਿੰਨ ਮਹੀਨੇ ਪਹਿਲਾਂ ਇਹ ਮਿਸਤਰੀ ਸੀ ਤੇ ਹੁਣ ਬਾਬਾ ਬਣ ਗਿਆ ਹੈ ਤੇ ਇਹ ਪਖੰਡ ਉਹ ਆਪਣੇ ਪਿੰਡ ਦੇ ਵਿੱਚ ਨਹੀਂ ਚੱਲਣ ਦੇਣਗੇ। ਤੇ ਇਸ ਦੇ ਚਲਦੇ ਹੀ ਉਹਨਾਂ ਵੱਲੋਂ ਇਸ ਨਵੇਂ ਬਣੇ ਬਾਬੇ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਉਹ ਆਪਣੇ ਪਿੰਡ ਦੇ ਵਿੱਚ ਇਸ ਪਖੰਡ ਦੇ ਖਿਲਾਫ ਨੇ ਤੇ ਜੇਕਰ ਇਸ ਬਾਬੇ ਦੇ ਵਿੱਚ ਸੱਚਮੁੱਚ ਕੋਈ ਕਰਨੀ ਹੈ ਤਾਂ ਉਹ ਬਿਮਾਰੀ ਠੀਕ ਕਰਕੇ ਵਿਖਾਵੇ, ਤਾਂ ਉਹ ਉਸ ਬਾਬੇ ਦੇ ਨਾਮ ਜ਼ਮੀਨ ਤੱਕ ਲਗਵਾ ਦੇਣਗੇ।
ਇੱਕ ਸਾਡੇ ਪਿੰਡ ਇੱਕ ਮਿਸਤਰੀ ਸਿੰਘ ਅਮਰਜੀਤ ਸਿੰਘ, ਜੋ ਪਹਿਲਾਂ ਲੱਕੜ ਦਾ ਕੰਮ ਕਰਦਾ ਸੀ। ਕੰਮ ਕਰੋਨਾ ਵੇਲੇ ਘਟ ਗਿਆ ਕੁਛ, ਹੁਣ ਜਦੋਂ ਬੰਦਾ ਬਜ਼ੁਰਗ ਹੋ ਜੇ, ਸਿਸਟਮ ਹੋ ਜਾ, ਕੰਮ ਘਟ ਗਿਆ। ਕੰਮ ਨਾ ਮਿਲਣੇ ਕਰਕੇ ਆਪ ਬਾਬਿਆਂ ਕੋਲ ਜਾਂਦੇ ਸੱਟੇ ਲੈਣ। ਸ਼ਹਿਰ 'ਚ ਦੇਣਦਾਰੀਆਂ ਉਹਦੀਆਂ ਬਹੁਤ, ਸੱਟੇ ਦੇ ਲੋਕਾਂ ਨੇ ਪੈਸੇ ਲੈਣੇ ਆ, ਉਹ ਪੈਸੇ ਦੇ ਨਹੀਂ ਰਹੇ। ਤੇ ਵਾਲੀ ਛਪੜੀ ਤੇ ਰਹਿੰਦਾ ਬੰਦਾ, ਉਹਦੇ ਪੈਸੇ ਸੱਤ ਅੱਠ ਹਜ਼ਾਰ ਲੈਣਾ ਹੈ। ਇੱਥੇ ਸਾਡੇ ਪਿੰਡ ਇੱਕ ਮੁੰਡਾ ਮਗਰ ਖੜਾ ਹੈ, ਸੱਠ ਹਜ਼ਾਰ ਰੁਪਇਆ ਉਹਦੇ ਕੋਲ ਨੋਟ ਆ, ਉਹਦਾ ਮੁੱਕਰਿਆ ਹੋਇਆ, ਉਹਨੇ ਲੈਣਾ ਹੈ। ਕਾਰਨ ਇਹ ਹੈ ਵੀ ਆਪ ਠੱਗੀਆਂ ਮਾਰੀਆਂ, ਕੋਈ ਕੋਈ ਉਹਨੇ ਕੋਈ ਬਾਬਾ ਨਹੀਂ ਛੱਡਿਆ, ਰਾਜਸਥਾਨ ਤਾਈਂ, ਯੂਪੀ ਤਾਈਂ ਸੱਟੇ ਲੈਣ ਜਾਂਦਾ ਰਿਹਾ। ਅੱਜ ਆਪ ਬਾਬਾ ਬਣ ਕੇ ਬਹਿ ਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਤੁਹਾਨੂੰ ਕੀ ਤਕਲੀਫ ਹੈ ਜੇ ਉਹ ਬਾਬਾ ਬੰਦਾ ਜਾਂ ਕੁਛ?
ਕਾਰਨ ਪਤਾ ਕਿ ਵੀਰ ਜੀ, ਹਰੇਕ ਨੂੰ ਆਰਥਿਕ ਤੰਗੀ 'ਚ ਚੱਲ ਰਿਹਾ ਪੰਜਾਬ, ਠੀਕ ਹੈ। ਬੁੜੀਆਂ ਬੰਦੇ ਤੋਂ ਚੋਰੀਓਂ ਪੈਸੇ ਲੈ ਕੇ ਘਰੋਂ ਇਲਾਜ ਇੱਥੇ ਆਉਂਦੀਆਂ ਥੌਲਾ ਪਾਉਣ, ਮੇਰੇ ਗੋਡਿਆਂ ਦਾ, ਕੋਈ ਗੋਡਿਆਂ ਦਾ ਇਲਾਜ ਹੈਗਾ? ਗਿੱਟਿਆਂ ਦਾ, ਗਿੱਟਿਆਂ ਦਾ ਥੌਲਾ ਪਾ ਦੇ, ਗੋਡਿਆਂ ਦਾ ਪਾ ਦੇ, ਮੇਰੇ ਮੋਢੇ ਦੁਖਦੇ ਆ, ਮੋਰ ਦੁਖਦੇ ਆ। ਬੁੜੀਆਂ ਨੂੰ ਗੁੰਮਰਾਹ ਕਰ ਰਿਹਾ ਹੈ। ਕਾਰਨ ਪਤਾ ਕੀ ਆ, ਜਿਹੜੇ ਆਪਣੇ ਗਰੀਬ ਜਨਤਾ, ਐਸੀ ਭਾਈਚਾਰਾ ਬਾਹਲਾ ਆਉਂਦਾ ਹੈ, ਉਹਨਾਂ ਨੂੰ ਪਤਾ ਨਹੀਂਗਾ, ਉਹਨਾਂ ਗਰੀਬ ਜਨਤਾ ਨੂੰ ਲੁੱਟ ਰਿਹਾ ਉਹ।
ਇਸ ਤੁਹਾਡੇ ਪਿੰਡ ਦੇ ਵਿੱਚ?
ਇਹ ਸਾਡੇ ਪਿੰਡ ਇੱਕ ਖੋਤੀ ਬਾਬਾ ਅਖਵਾਰਿਆ ਜਿਹੜਾ ਕਿ ਵੀ ਮੈਂ ਮੇਰੇ ਚ ਬਾਬਾ ਭਾਈ ਮੋਹਰ ਸਿੰਘ ਦਾ ਵੀ ਆਉਂਦੀ ਹੈ, ਰੂਹ ਆਉਂਦੀ ਹੈ ਵੀ ਮੈਨੂੰ, ਮੈਂ ਉਹ ਭਲਾ ਕਰਦਾ ਲੋਕਾਂ ਦਾ, ਥ- ਦਾਤੀ ਨਾਲ ਥੌਲੇ ਪਾਉਂਦਾ। ਕੋਈ ਉਹਦੇ ਵਿੱਚ ਕੋਈ ਕ- ਕੱਢਣ ਪਾਉਣ ਨੂੰ ਹੈ ਨਹੀਂ। ਮੇਰੀ ਮਾਤਾ ਉਹਦੇ ਹਰਨੀਆਂ, ਮੈਂ ਛੇ ਕਿੱਲੇ ਮੰਦਿਰ ਤੇ ਜ਼ਮੀਨ ਹੈ ਮੇਰੀ, ਮੈਂ ਇੱਕ ਕਿੱਲਾ ਜ਼ਮੀਨ ਨੂੰ ਦੇ- ਦੇਣ ਨੂੰ ਤਿਆਰ ਹਾਂ। ਪੰਜਾਹ ਥੌਲੇ ਪਾ ਦੇ, ਮੇਰੀ ਮਾਤਾ ਦੇ ਹਰਨੀਆਂ ਠੀਕ ਕਰ ਦੇ। ਇੱਕ ਕਿੱਲਾ ਮੈਂ ਪੰਚਾਇਤ ਭਰੀ ਪੰਚਾਇਤ ਕਹਿਣਾ, ਇੱਕ ਕਿੱਲਾ ਜ਼ਮੀਨ ਦੇਊਂਗਾ ਕਿ ਉਹ ਮੇਰੀ ਮਾਤਾ ਦੇ ਹਰਨੀਆਂ ਠੀਕ ਕਰ ਦੇ।
ਕਿੰਨੇ ਸਮੇਂ ਤੋਂ ਚੱਲਦਾ ਆ ਰਿਹਾ ਜਿਹੜਾ ਇਹ?
ਆ ਥੋੜੇ ਚਿਰ ਤੋਂ ਉਹਦਾ ਅੰਧ ਵਿਸ਼ਵਾਸ ਚੱਲ ਰਿਹਾ ਪਿੰਡ 'ਚ, ਚਾਰ ਪੰਜ ਮਹੀਨਿਆਂ ਤੋਂ ਚੱਲ ਰਿਹਾ, ਜਿਹੜਾ ਕਿ ਲੋਕ ਉਹਦੇ ਮਗਰ ਦੂਰੋਂ ਦੂਰੋਂ ਆਉਂਦੇ ਆ। ਜੇ ਜੇ ਕਿ ਉਹਦੇ ਪੱਲੇ ਕੱਖ ਵੀ ਨਹੀਂ, ਜੇ ਪੱਲੇ ਆ ਤਾਂ ਇੱਕ ਵੀ ਸੂਤ ਦੇ ਦੇ, ਅਸੀਂ ਉਹਦੇ ਜੋ ਅਸੀਂ ਕਹੂਗਾ ਕਰਨ ਨੂੰ ਤਿਆਰ ਹਾਂ।
ਤੁਹਾਡੇ ਪਿੰਡ ਦਾ ਹੀ ਹੈ ਜਾਂ ਜਿਵੇਂ ਇੱਥੇ ਦੇ ਜਾਂ ਪਹਿਲਾਂ ਕੀ ਕੰਮ ਕਰਦਾ ਸੀ?
ਸਾਡੇ ਪਿੰਡ ਸਾਡੇ ਪਿੰਡ ਦਾ ਹੀ ਹੈ। ਉਹ ਹੁਣ ਤੱਕ ਉਹ ਉਹ ਲੋਕਾਂ ਕੋਲੇ ਜਾਂਦਾ ਸੀ, ਕਦੇ ਪੁੱਛਾਂ ਕਢਾਉਣ, ਕਦੇ ਕਿਸੇ ਚੇਲੇ ਕੋਲੇ ਜਾ ਵੜਿਆ, ਕਦੇ ਕਿਸੇ ਕੋਲੇ ਜਾ ਵੜਿਆ। ਅੱਜ ਉਹ ਪੁੱਛਾਂ ਲੋਕਾਂ ਦੀਆਂ।
ਮਾਮਲਾ ਦਰਅਸਲ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਬੂੜਾ ਗੁੱਜਰ ਦਾ ਹੈ ਤੇ ਪਿੰਡ ਦੇ ਵਿੱਚ ਇਸ ਬਾਬੇ ਦੇ ਖਿਲਾਫ ਹੰਗਾਮਾ ਖੜਾ ਹੋ ਗਿਆ ਤੇ ਇੱਥੋਂ ਤੱਕ ਕਿ ਪਿੰਡ ਦੇ ਸਰਪੰਚ ਵੱਲੋਂ ਵੀ ਇਸ ਬਾਬੇ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਕੀ ਕੰਮ ਕਰਦੇ ਹੋ?
ਸਰ, ਪਿੰਡ ਦੇ ਸਰਪੰਚ ਦੱਸੋ ਪਹਿਲਾਂ।
ਪਿੰਡ ਦੇ ਸਰਪੰਚ ਆਂ ਜੀ, ਸੁਖਮੰਦਰ ਸਿੰਘ ਮੇਰਾ ਨਾਮ।
ਕੀ ਕਹਿਣਾ ਚਾਹੁੰਦੇ ਹੋ ਜੋ ਪਿੰਡ ਵਿੱਚ
ਅਸੀਂ ਕਹਿੰਦੇ ਜੀ ਸਾਡੇ ਪਿੰਡ ਦੇ ਵਿੱਚ ਇਹ ਕੁਝ ਨਹੀਂ ਹੋਣਾ ਚਾਹੀਦਾ।
ਕੀ ਹੋਇਆ ਕੀ ਹੈ?
ਇਹ ਜੀ ਬਾਬਾ ਬਣ ਕੇ ਲੋਕਾਂ ਨੂੰ ਲੁੱਟੀ ਜਾਂਦਾ।
ਕੌਣ?
ਅਮਰਜੀਤ ਸਿੰਘ ਨਾਂ ਜੀ। ਇਹ ਬਾਬੇ ਭਾਈ ਮੋਹਰ ਸਿੰਘ ਦੀ ਜਗ੍ਹਾ ਸਾਡੇ ਇੱਥੇ ਬਹੁਤ ਤਕੜੀ ਜਗ੍ਹਾ ਉਹਨਾਂ ਦੀ, ਤੇ ਉਹਨਾਂ ਦੇ ਨਾਂ ਤੇ ਇਹ ਕਹਿੰਦਾ ਵੀ ਮੈਂ ਲੋਕਾਂ ਦੇ ਭਲੇ ਕਰਦਾ। ਆਪਦੀ ਗੱਦੀ ਬਣਾ ਕੇ ਘਰੇ ਕਰੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਬਾਬੇ ਸੰਤ ਮਹਾਤਮਾ ਦਾ ਨਾਮ ਬਦਨਾਮ ਨਹੀਂ ਹੋਣਾ।
ਤੁਸੀਂ ਪਿੰਡ ਦੇ ਸਰਪੰਚ ਹੋ, ਤੁਹਾਨੂੰ ਚੁਣਿਆ ਗਿਆ, ਤੁਸੀਂ ਇਸ ਚੀਜ਼ ਦੇ ਪੂਰਾ ਪੰਚਾਇ- ਪਿੰਡ ਜਾਂ ਪੰਚਾਇਤ ਖਿਲਾਫ ਹੋ ਇਸ ਚੀਜ਼?
ਅਸੀਂ ਪਿੰਡ ਦੇ ਸਰਪੰਚ ਹਾਂ। ਹਾਂਜੀ। ਅਸੀਂ ਇਸ ਗੱਲ ਦੇ ਖਿਲਾਫ ਹਾਂ ਜੀ, ਸੰਤਾਂ ਦਾ ਨਾਂ ਲੈ ਕੇ ਲੁੱਟਦਾ।
ਉਧਰ ਜਦੋਂ ਦਾਤੀ ਨਾਲ ਥੌਲਾ ਪਾਉਣ ਵਾਲੇ ਬਾਬੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਉਹ ਤਿੰਨ ਮਹੀਨੇ ਪਹਿਲਾਂ ਜ਼ਰੂਰ ਮਿਸਤਰੀ ਦਾ ਕੰਮ ਕਰਦਾ ਸੀ, ਲੇਕਿਨ ਹੁਣ ਲੋਕਾਂ ਦੀਆਂ ਬਿਮਾਰੀਆਂ ਠੀਕ ਕਰ ਰਿਹਾ ਹੈ ਤੇ ਜੇਕਰ ਲੋਕਾਂ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ ਤੇ ਇਸ ਦੇ ਲਈ ਹੀ ਸੰਗਤਾਂ ਉਸ ਕੋਲ ਦੂਰੋਂ ਦੂਰੋਂ ਆਉਂਦੀਆਂ ਨੇ।
ਹੈ ਪਿੰਡ ਵਿੱਚ?
ਦੇਖੋ ਜੀ, ਸੰਤ ਭਾਈ ਮੋਹਰ ਸਿੰਘ ਦੇ ਨਾਂ ਤੇ ਗਾਈਆਂ ਦੀ ਸੇਵਾ ਕਰਦਾ ਹੁੰਦਾ ਸੀ ਮੈਂ, ਠੀਕ ਹੈ ਜੀ। ਉਹਨਾਂ ਨੇ ਕਿਤੇ ਮਹਾਰਾਜ ਨੇ ਦਾ ਕਿਰਪਾ ਹੋ ਗਈ ਆ ਤੇ ਸੰਗਤਾਂ ਦੇ ਭਲੇ ਹੋਣ ਲੱਗ ਗਏ। ਆਹ ਚੀਜ਼ ਹੈ।
ਪਰ ਪਿੰਡ ਵਾਲੇ ਕਹਿੰਦੇ ਵੀ ਇਹ ਮਿਸਤਰੀ ਦਾ ਕੰਮ ਕਰਦਾ ਸੀ ਤੇ ਹੁਣ
ਵੀ ਦੇਖੋ ਜੀ, ਮਿਸਤਰੀ ਦਾ ਮੈਂ ਕੰਮ ਕਰਦਾ ਸੀ ਪਹਿਲਾਂ। ਜੇ ਮਾਲਕ ਦੀ ਕਿਰਪਾ ਹੋਈ ਆ ਤਾਂ ਹੀ ਹੋਇਆ ਜੀ, ਹੋਰ ਤੇ ਨਹੀਂ ਹੋ ਗਈ ਕਿਸੇ ਤੇ।
ਕਿੰਨੇ ਸਮੇਂ ਤੋਂ ਹੋ ਰਹੀ ਹੈ ਜਿਹੜੀ ਤੁਸੀਂ ਕਹਿੰਦੇ ਹੋ ਮਾਲਕ ਦੀ ਕਿਰਪਾ, ਕਦੋਂ ਤੋਂ ਚੱਲਦਾ ਹੈ?
ਆ ਮਾਘੀ ਵਾਲੇ ਦਿਨ ਤੋਂ ਸ਼ੁਰੂ ਹੋਇਆ ਸੀ। ਹਾਂਜੀ।
ਤੁਹਾਨੂੰ ਕਿਵੇਂ
ਪਹਿਲਾਂ ਕਿਰਪਾ ਨਹੀਂ ਹੈਗੀ ਸੀ?
ਨਹੀਂ ਨਹੀਂ
ਪਤਾ ਲੱਗਿਆ ਕਿ ਮਾਲਕ ਨੇ
ਪਹਿਲਾਂ ਕਿਰਪਾ ਹੈ ਨਹੀਂ ਸੀ?
ਨਹੀਂ।
ਕੀ ਕਾਰਨ ਹੈ ਫਿਰ ਜਿਹੜੀ ਹੁਣ ਕਿਰਪਾ ਹੋ ਗਈ, ਪਹਿਲਾਂ ਕਿਉਂ ਨਹੀਂ ਹੈਗੀ ਸੀ? ਅਗਰ ਕਿਰਪਾ ਹੁੰਦੀ ਹੈ ਤਾਂ ਜਦੋਂ
ਹਾਂਜੀ। ਦੇਖੋ, ਜੇ ਸੰਗਤਾਂ ਦੇ ਭਲੇ ਹੋਏ ਤਾਂ ਹੀ ਆਉਂਦੇ ਨੇ ਬੰਦਾ ਤੇ ਇੱਕ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਕਿਰਪਾ ਹੋ ਗਈ ਤੁਹਾਡੀ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਕਿਰਪਾ?
ਤੇ ਸੰਗਤਾਂ ਦੇ ਭਲੇ ਹੋਈ ਜਾਂਦੇ ਆ ਜੀ।
ਨਹੀਂ, ਫਿਰ ਵੀ ਕੋਈ ਆਈਡੀਆ ਤਾਂ ਹੋਇਆ ਹੀ ਹੋਣਾ ਵੀ ਕਿ ਤੁਹਾਨੂੰ।
ਵੀ ਜੇ ਸੰਤ ਕੋਈ ਮਹਾਂਪੁਰਸ਼ ਆਏ ਤਾਂ ਫੇਰ ਹੀ ਭਲਾ ਹੋਇਆ ਨਾ ਜੀ, ਐਵੇਂ ਤਾਂ ਹੁੰਦਾ ਨਹੀਂ।
ਕਿਹੜੇ ਮਹਾਂਪੁਰਸ਼ ਜਿਹੜੇ ਤੁਸੀਂ ਕਹਿੰਦੇ?
ਸੰਤ ਭਾਈ ਮੋਹਰ ਸਿੰਘ ਦੇ ਨਾਂ ਤੇ ਪਾ।
ਤੁਹਾਡੇ ਚਾਹੁੰਦੇ ਆ?
ਹਾਂਜੀ।
ਤੁਹਾਡੇ ਚਾਹੁੰਦੇ ਆ?
ਆਉਂਦੇ ਭਲਾ ਹੀ ਫਿਰ ਐਂ ਹੋਈ ਜਾਂਦੇ ਸੰਗਤਾਂ ਤੇ, ਐਵੇਂ ਹੋਈ ਆ।
ਨਹੀਂ, ਤੁਹਾਡੇ ਚਾਹੁੰਦੇ ਆ?
ਜੇ ਭਲਾ ਹੋਇਆ ਤਾਂ ਹੀ ਆਇਆ ਜੀ।
ਨਹੀਂ ਨਹੀਂ,
ਨਹੀਂ, ਤੁਸੀਂ ਕਿਹਾ ਨਾ ਮ- ਸੰਤ ਮਹਾਂਪੁਰਸ਼ ਆਏ, ਉਹ ਸੰਤ ਮਹਾਂਪੁਰਸ਼ ਕਿਵੇਂ ਆਏ? ਸੁਪਨੇ 'ਚ ਆਏ, ਤੁਹਾਡੀ ਆਤਮਾ 'ਚ ਆਏ, ਕਿਸ ਤਰੀਕੇ ਦੇ ਨਾਲ ਤੁਹਾਡੇ 'ਚੋਂ ਆਏ, ਤੁਹਾਨੂੰ ਪਤਾ ਲੱਗ ਗਿਆ ਕਿ ਭਲਾ ਹੋਣ ਲੱਗ ਗਿਆ?
ਦੇਖੋ ਜੀ, ਪਹਿਲਾਂ ਮੈਂ ਕਾਰਪੈਂਟਰ ਦਾ ਕੰਮ ਜ਼ਰੂਰ ਕਰਦਾ ਸੀ ਮੈਂ।
ਇੱਧਰ।
ਜਦੋਂ ਸੰਗਤ ਦੇ ਅਹ, ਭਲੇ ਪਾਏ ਹਥੌਲਾ ਪਾਇਆ ਆ ਬਾਈ ਗੁਰਦਿਆਲ ਸਿੰਘ ਕੜਾ ਕੋਲੇ, ਠੀਕ ਆ। ਇਹਦੇ ਮੈਂ ਪਿੰਡ ਵੀ ਕੰਮ ਗਿਆ ਸੀ, ਇਹਦੇ ਮੈਂ ਥੌਲਾ ਪਾਇਆ ਦਾ ਵੀ ਮੇਰੇ ਥੌਲਾ ਪਾ ਦੇ। ਮੈਂ ਕਿਹਾ ਬਾਬਾ ਮੈਨੂੰ ਕਿਰਪਾ ਹੋਈ ਆ ਵੀ ਮੈਂ ਥੌਲਾ ਪਾ, ਇਹ ਠੀਕ ਹੋ ਗਿਆ ਸੀ, ਠੀਕ ਆ। ਉਹ ਫਿਰ ਹੌਲੀ ਹੌਲੀ ਦੱਸੀ ਬਾਈ ਕੀ ਪ੍ਰੋਬਲਮ ਸੀ?
ਇਹਨਾਂ ਨੂੰ ਕੀ ਪ੍ਰੋਬਲਮ ਸੀ?
ਇਹ ਪਿੰਡ ਵਾਲੇ ਫਿਰ ਵਿਰੋਧ ਕਿਉਂ ਕਰਦੇ ਆ?
ਮੈਨੂੰ ਬਾਈ ਸ਼ੂਗਰ ਵੀ ਸੀਗਾ, ਬਵਾਸੀਰ ਸੀ।
ਇੱਕ ਮਿੰਟ, ਇੱਕ ਮਿੰਟ। ਪਿੰਡ ਵਾਲੇ ਵਿਰੋਧ ਕਿਉਂ ਕਰਦੇ ਆ ਫਿਰ?
ਇਹ ਤਾਂ ਹੁਣ ਕਹਿ ਨਹੀਂ ਸਕਦੇ ਕਿਉਂ ਰੋਡ ਹੋ ਗਏ।
ਤਾਂ ਪਿੰਡ ਵਾਲੇ ਕਹਿੰਦੇ ਅਸੀਂ ਚੱਲਣ ਨਹੀਂ ਦੇਣਾ ਇਸ ਤਰ੍ਹਾਂ, ਫਿਰ ਕੀ?
ਚਲੋ ਠੀਕ ਹੈ, ਸਾਡੀ ਲਾਈਨ ਫਿਰ ਅਸੀਂ ਆਪਦੀ ਚਲਾ ਲਾਂਗੇ, ਨਹੀਂ ਚੱਲਣ ਦਿੰਦੇ ਤਾਂ। ਸੰਗਤ ਦਾ ਵੇਖੋ ਭਲਾ ਹੁੰਦਾ ਤਾਂ ਹੀ ਆਇਆ ਨਾ।
ਤੁਹਾਨੂੰ ਲੱਗਦਾ ਕਿ ਤੁਸੀਂ ਗੁਰਸਿੱਖ ਜਿਸ ਤਰ੍ਹਾਂ ਦਸਤਾਰ ਸਜਾਈ ਹੋਈ ਹੈ, ਸਾਰਾ ਰੱਖਿਆ, ਪਰ ਇਸ ਤਰ੍ਹਾਂ ਦਾ ਕੰਮ ਸ਼ੋਭਾ?
ਹਾਂਜੀ। ਆਹੀ ਕੋਈ ਟੂਣੇ ਟੱਪੇ ਵਾਲਾ ਕੰਮ ਤਾਂ ਕਰਦੇ ਨਹੀਂ ਵੀਰੇ, ਠੀਕ ਹੈ ਨਾ। ਜੇ ਕੋਈ ਢਾਲੇ ਲਾਉਂਦੇ, ਢਾਲਿਆਂ ਢੂਲਿਆਂ ਨਾਲ ਸਾਡੇ ਕੋਲ ਕੋਈ ਕੰਮ ਨਹੀਂ ਸਾਡੇ ਕੋਲ।
ਪਰ ਦਾਤਰੀ ਨਾਲ ਜਿਸ ਤਰ੍ਹਾਂ ਤੁਸੀਂ ਦਾਤਰੀ ਲੈ ਕੇ ਕ- ਕਰ ਰਹੇ ਹੋ, ਉਹ ਕੀ ਚੀਜ਼ ਹੈ ਜਿਹੜਾ ਤੁਸੀਂ ਕਰ ਰਹੇ ਹੋ?
ਤੇ ਦਾਤੀ ਨਾਲ ਥੌਲਾ ਖੁਰਦਾ ਹੀ, ਜੇ ਖੁਰਿਆ ਤਾਂ ਤਾਂ ਹੀ ਆਈ। ਤੁਸੀਂ ਉਹ ਬੈਠੇ ਆ, ਸੰਗਤ ਬੈਠੀ ਆ, ਉਹਨਾਂ ਨੂੰ ਪੁੱਛ ਲਓ ਜਿਨ੍ਹਾਂ ਦੇ।
ਤੁਸੀਂ ਸਿੱਖ ਹੋ ਕੇ ਮੰਨਦੇ ਹੋ ਇਸ ਤਰ੍ਹਾਂ ਵੀ ਥੋਲੇ ਹੁੰਦੇ ਆ?
ਦੇਖੋ ਜੀ, ਮੈਂ ਮੰਨਦਾ ਇਸ ਗੱਲ ਨੂੰ, ਤੇ ਜੇ ਖੁਰਿਆ ਤਾਂ ਹੀ ਆ ਨਾ ਜੀ।
ਨਹੀਂ ਕੀ ਨਹੀਂ, ਤੁਸੀਂ ਮੰਨਦੇ ਹੋ ਵੀ ਇਹ ਸਿੱਖ ਸਿੱਖ ਧਰਮ ਚੋਂ ਹੈਗਾ ਵੀ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੁਝ ਵੀ ਹੈ ਨਹੀਂ?
ਜੇ ਤੇ ਮੈਂ ਵੀ ਗੁਰੂ ਗੁਰੂ ਹੀ ਘਰੇ ਜਾਂਦਾ, ਮੈਂ ਵੀ, ਮੈਂ ਕਿਹੜਾ ਵੀ ਹੋਰ ਪਾਸੇ ਤੁਰਿਆ ਫਿਰ।
ਨਹੀਂ, ਗੁਰੂ ਵਾਲੇ ਤੇ ਕਹਿੰਦੇ ਵੀ ਥੋਲੇ ਕੋਈ ਹੈ ਹੀ ਨਹੀਂ ਚੀਜ਼।
ਜੇ ਕੋਈ ਫਿਰ ਰਾਮ ਕਾਹਦੇ ਵਾਸਤੇ ਆਉਂਦਾ ਫਿਰ? ਜੇ ਥੌਲੇ ਨਾਲ ਰਾਮ ਹੋਏ ਤਾਂ ਹੀ ਆਉਂਦੇ ਨਾ, ਤੇ ਸੰਗਤ ਪੰਜ ਮਿੰਟ ਨਹੀਂ ਇਕੱਠੇ ਹੁੰਦੇ।
ਹੁਣ ਇਹ ਵੇਖਣਾ ਹੋਵੇਗਾ ਕਿ ਪਿੰਡ ਦੇ ਵਿੱਚ ਮਿਸਤਰੀ ਤੋਂ ਬਾਬਾ ਬਣੇ ਇਸ ਸ਼ਖਸ ਦੇ ਖਿਲਾਫ ਪਿੰਡ ਵਾਲੇ ਕੀ ਮਤਾ ਪਾਉਂਦੇ ਨੇ ਜਾਂ ਇਹ ਬਾਬਾ ਕੀ ਰੁਖ ਅਖਤਿਆਰ ਕਰਦਾ ਹੈ। Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।